ਜਿਹੜੀ ਇਹ ਮੇਰੀ ਕਹਾਣੀ ਮੈਂ ਜ਼ਿੰਦਗੀ 'ਚ ਕਿਸੇ ਨੂੰ ਨਹੀਂ ਦੱਸੀ, ਇਹ ਤੁਹਾਡੇ ਤੱਕ ਕਿੱਦਾਂ ਪਹੁੰਚ ਗਈ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ PAP TV ਤੇ ਸਵਾਗਤ ਹੈ ਤੁਹਾਡਾ ਐਂਟਰਟੇਨਮੈਂਟ ਦੀ ਦੁਨੀਆ ਦੇ ਵਿੱਚ। ਹੁਸ਼ਿਆਰਪੁਰ ਜ਼ਿਲ੍ਹੇ ਦਾ ਇੱਕ ਪਿੰਡ ਮਖਸੂਸਪੁਰ। ਮਖਸੂਸਪੁਰ ਸੁਣਦੇ ਹੀ ਇੱਕ ਨਾਮ ਚੇਤੇ ਆ ਜਾਂਦਾ ਹੈ। ਜੀ ਹਾਂ, debi Makhsoospuri. ਗੁਰਦੇਵ ਸਿੰਘ ਗਿੱਲ ਕਦੋਂ debi Makhsoospuri ਬਣ ਗਿਆ, ਪਤਾ ਹੀ ਨਹੀਂ ਚੱਲਿਆ।
दर्द गमे फिराक के वो सख्त मरहले, हैरान हूं मैं फिर भी तुम इतने हसीं रहे।
ਉਹਨਾਂ ਨੂੰ ਬਚਪਨ ਤੋਂ ਹੀ ਲਿਖਣ ਦਾ ਸ਼ੌਂਕ ਸੀ। ਜਦੋਂ ਹੱਲਾਸ਼ੇਰੀ ਦਿੱਤੀ ਨਾਲ ਦੇ ਸਾਥੀਆਂ ਨੇ, ਤਾਂ ਉਹਨਾਂ ਨੇ ਸਟੇਜ ਤੇ ਹੌਲੀ-ਹੌਲੀ ਆਪਣੇ ਗੀਤ ਸੁਣਾਉਣੇ ਸ਼ੁਰੂ ਕਰ ਦਿੱਤੇ ਤੇ ਐਵੇਂ ਲਿਖਦੇ ਲਿਖਦੇ ਉਹ ਲੋਕਾਂ ਦੇ ਦਿਲਾਂ ਤੇ ਰਾਜ ਕਰਨ ਲੱਗ ਗਏ।
ਕਹਿੰਦੀ ਆਪਣੇ ਪਛਾਣ ਕੇ ਲੈ ਜਾਓ, ਦਿਲ ਹੋਰ ਸੰਭਾਲੇ ਜਾਂਦੇ ਨਹੀਂ।
ਇੱਕ ਵਾਰ ਹੈ ਉੱਥੇ ਜਾਣਾ, ਉਹ ਜਿਹੜੇ ਮੁਲਕ ਵਿਰਾ। ਤਰਾਂ ਕੋਲ ਤੇਰੀ ਯਾਦ ਪਈ, ਕਿਤੇ ਲੰਘਦੀ ਵੜਦੀ ਲੈ।
ਆਪਣੇ ਪੰਜਾਬ ਦੇ ਕਈ ਫੇਮਸ ਸਿੰਗਰਾਂ ਨੇ ਉਹਨਾਂ ਦੇ ਗੀਤ ਗਾਏ ਨੇ ਤੇ ਉਹ ਬਹੁਤ ਹਿੱਟ ਵੀ ਰਹੇ ਨੇ। ਜੀ ਹਾਂ, debi Makhsoospuri ਜੀ ਹੁਣ ਬਹੁਤ ਵਧੀਆ ਸਿੰਗਰ ਵੀ ਨੇ, ਉਹ ਆਪ ਵੀ ਆਪਣੇ ਗਾਣੇ ਖੁਦ ਕੱਢਦੇ ਰਹਿੰਦੇ ਨੇ। ਹਾਲਾਂ ਹੀ ਉਹਨਾਂ ਦਾ ਇੱਕ ਗਾਣਾ ਰਿਲੀਜ਼ ਹੋਇਆ, ਜਵਾਨੀ।
ਕਿੰਨੇ ਵਰਿਆਂ ਦੀ ਹੋਈ ਜਵਾਨੀ ਚੇਤੇ।
ਇਹ debi Makhsoospuri ਜੀ ਨੇ ਖੁਦ ਲਿਖਿਆ, ਖੁਦ ਕੰਪੋਜ਼ ਕੀਤਾ ਤੇ ਖੁਦ ਗਾਇਆ ਵੀ ਹੈ।
ਦਿਲ ਵਾਲਿਆਂ ਨੂੰ ਤੇਰੀ ਸ਼ਕਲ ਜ਼ੁਬਾਨੀ ਚੇਤੇ।
ਤੇ ਇਹਦੇ ਨਾਲ ਇਹਦੇ ਵਿੱਚ ਇੱਕ ਰੈਪ ਪਾਇਆ ਜੋ ਕਿ ਸੁਲਤਾਨ ਵੱਲੋਂ ਕੀਤਾ ਗਿਆ।
ਜਦੋਂ ਤੂੰ ਅੱਗੇ ਹੋਰ ਕਿਤੇ ਜਾਵੇ ਨਾ ਧਿਆਨ, ਤੈਨੂੰ ਰੱਬ ਮੰਨੀ ਬੈਠਾ ਦਿਲ ਮੰਨੇ ਨਾ ਨਦਾਨ।
ਜੱਸੀ ਐਕਸ ਨੇ ਮਿਊਜ਼ਿਕ ਦਿੱਤਾ ਹੈ ਤੇ ਪ੍ਰਿੰਸ ਕੋਨੀ ਨੇ ਇਸ ਵੀਡੀਓ ਨੂੰ ਡਾਇਰੈਕਟ ਕੀਤਾ ਹੈ।
ਜਿੱਥੇ ਤੂੰ ਹੋਵੇਂ ਕਿਸੇ ਹੋਰ ਦੇ ਵੱਲ ਧਿਆਨ।
ਇਸ ਗੀਤ ਵਿੱਚ debi Makhsoospuri ਜੀ ਨਾਲ ਜੋ ਫੀਮੇਲ ਲੀਡ ਕੰਮ ਕਰ ਰਹੇ ਨੇ, ਉਹ ਨੇ ਰਾਜ ਧਾਲੀਵਾਲ। ਰਾਜ ਧਾਲੀਵਾਲ ਇੱਕ ਬਹੁਤ ਵਧੀਆ ਆਰਟਿਸਟ ਨੇ, ਜਿਨ੍ਹਾਂ ਨੂੰ ਆਪਾਂ ਬਹੁਤ ਫਿਲਮਾਂ ਵਿੱਚ ਦੇਖ ਚੁੱਕੇ ਹਾਂ। ਉਹ ਪਟਿਆਲਾ ਦੇ ਰਹਿਣ ਵਾਲੇ ਨੇ। ਇਹ ਗਾਣਾ ਬੜੀ ਖੂਬਸੂਰਤੀ ਨਾਲ ਸ਼ੁਰੂ ਹੁੰਦਾ ਹੈ। ਰਾਜ ਧਾਲੀਵਾਲ ਇੱਕ ਸਕੂਲ ਦੀ ਟੀਚਰ ਦਾ ਕਿਰਦਾਰ ਨਿਭਾ ਰਹੇ ਨੇ,
ਦਿਲ ਵਾਲਿਆਂ ਨੂੰ ਤੇਰੀ ਸ਼ਕਲ ਜ਼ੁਬਾਨੀ ਚੇਤੇ ਐ।
ਜੋ ਕਿ ਆਪਣੇ ਸਕੂਲ ਦੇ ਬੱਚਿਆਂ ਨੂੰ ਇੱਕ ਟੂਰ ਕੈਂਪਸ ਤੇ ਲੈ ਕੇ ਆਉਂਦੇ ਨੇ। ਉੱਥੇ ਆਪਣੇ ਬੱਚਿਆਂ ਨੂੰ ਜਦੋਂ ਘੁਮਾਉਣ ਜਾਂਦੇ ਨੇ ਤਾਂ ਉੱਥੇ ਉਹਨਾਂ ਦੀ ਨਜ਼ਰ ਪੈਂਦੀ ਹੈ debi Makhsoospuri ਜੀ ਦੇ ਉੱਤੇ।
ਨਜ਼ਰ ਤੇਰੀ ਵਿੱਚ ਰਹਿਣਾ ਕਿੰਨਾ ਮਹਿੰਗਾ ਏ।
ਅਤੇ debi Makhsoospuri ਜੀ ਪਹਿਲਾਂ ਹੀ ਕੁਝ ਬੱਚਿਆਂ ਨੂੰ ਸੰਗੀਤ ਸੁਣਾ ਰਹੇ ਨੇ ਤੇ ਜਦੋਂ ਦੋਨਾਂ ਦੀ ਆਪਸ 'ਚ ਨਜ਼ਰ ਮਿਲਦੀ ਹੈ ਤਾਂ ਉਹਨਾਂ ਨੂੰ ਆਪਣੇ ਪੁਰਾਣਾ ਟਾਈਮ ਚੇਤੇ ਆ ਜਾਂਦਾ ਹੈ ਤੇ ਇਹੀ ਸਤਰਾਂ ਨੇ ਇਸ ਗਾਣੇ ਦੀਆਂ।
ਕਿੰਨੇ ਵਰਿਆਂ ਦੀ ਹੋਈ ਜਵਾਨੀ ਚੇਤੇ ਐ।
ਕਿੰਨੇ ਵਰਿਆਂ ਦੀ ਹੋਈ ਜਵਾਨੀ ਚੇਤੇ ਹੈ, ਦਿਲ ਵਾਲਿਆਂ ਨੂੰ ਤੇਰੀ ਸ਼ਕਲ ਜਵਾਨੀ ਚੇਤੇ ਹੈ। ਵਾਹ ਜੀ ਵਾਹ, ਕਿਆ ਸਤਰਾਂ ਨੇ। debi Makhsoospuri ਜੀ ਜੋ ਵੀ ਲਿਖਣ ਉਹ ਦਿਲ ਤੱਕ ਜਾਂਦਾ ਹੈ।
हम फरिश्ते नहीं हैं देबी, बंदे हैं, गुनाह करते हैं।
debi Makhsoospuri ਜੀ ਨੇ ਹਰ ਵਿਸ਼ੇ ਤੇ ਗੀਤ ਲਿਖੇ ਹੋਏ ਨੇ। ਹਿਮਾਚਲ 'ਚ ਇੱਕ ਸਕੂਲ ਹੈ ਦਗਸ਼ਾਈ ਪਬਲਿਕ ਸਕੂਲ। ਜੀ ਹਾਂ, ਇਹ ਗੀਤ ਪੂਰਾ ਉੱਥੇ ਹੀ ਫਿਲਮਾਇਆ ਗਿਆ ਹੈ। ਜੇ ਤੁਸੀਂ ਇਹ ਗਾਣਾ ਨਹੀਂ ਦੇਖਿਆ ਤਾਂ ਹੁਣੀ ਜਾ ਕੇ ਦੇਖੋ ਤੇ debi Makhsoospuri ਜੀ ਲਈ ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ। ਅਗਲੀ ਵੀਡੀਓ 'ਚ ਫੇਰ ਮਿਲਦੇ ਹਾਂ। ਧੰਨਵਾਦ।